दो अक्टूबर का दिन लाल बहादुर शास्त्री और महात्मा गांधी के जन्मदिवस के रूप में जाना जाता है, जिसके चलते जिला कांग्रेस कमेटी की ओर से जिला कार्यकारिणी अध्यक्ष राकेश बबली के नेतृत्व में एक कार्यक्रम का आयोजन किया गया, जिसमें उन्होंने लाल बहादुर शास्त्री और महात्मा गांधी को पुष्पांजलि भेंट की। इस मौके पर वरिष्ठ नेता आशीष विज, समूह पार्षद और कांग्रेस सेवा दल के सदस्य भी मौजूद रहे। अपनी बात रखते हुए उन्होंने कहा कि ये दो ऐसी शख्सियत रही हैं जिन्होंने कांग्रेस को न केवल ऊपर उठाया है, बल्कि उन्होंने भारत की तस्वीर को भी और ज़्यादा निखारा है। उन्होंने कहा कि उनके दिखाए गए मार्ग पर चलना उनके प्रति अपनी सच्ची श्रद्धा है, उनके प्रति सच्चा सम्मान है।
ਦੋ ਅਕਤੂਬਰ ਦਾ ਦਿਨ ਹੈ, ਇਹ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਮਹਾਨ ਦਿਨ। ਇਸ ਦਿਨ, ਦੋ ਅਕਤੂਬਰ ਦੇ ਦਿਨ, ਸਾਡੀਆਂ ਦੋ ਬੜੀਆਂ ਵਿਸ਼ਵ ਦੀਆਂ ਮਹਾਨ ਸ਼ਕਤੀਆਂ ਨੇ ਜਨਮ ਲਿਆ, ਲਾਲ ਬਹਾਦਰ ਸ਼ਾਸਤਰੀ ਜੀ ਔਰ ਮਹਾਤਮਾ ਗਾਂਧੀ। ਔਰ ਦੋਨੇ ਹੀ ਇੰਨੇ ਤਿਆਗੀ ਔਰ ਜਿਨ੍ਹਾਂ ਨੇ ਪੂਰੇ ਭਾਰਤ ਵਰਸ਼ ਨੂੰ ਰਸਤਾ ਦਿਖਾਇਆ ਔਰ ਗੁਲਾਮੀ ਦੀ ਜ਼ੰਜੀਰਾਂ ਤੋਂ ਮੁਕਤ ਕਰਾਇਆ। ਅੱਜ ਦੇ ਦਿਹਾੜਾ ਉਹਨਾਂ ਨੂੰ ਸਮਰਪਿਤ ਹੈ, ਪੂਰੀ ਕਾਂਗਰਸ ਉਹਨਾਂ ਨੂੰ ਸਮਰਪਿਤ ਹੈ। ਅਸੀਂ ਜ਼ਿਲ੍ਹਾ ਕਾਂਗਰਸ ਵੱਲੋਂ, ਸੇਵਾ ਦਲ ਵੱਲੋਂ, ਜਿਹੜੇ ਸਾਡੇ ਅਸ਼ਵਨੀ ਬੱਬਰ ਜੀ ਔਰ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਸੁਭਾਸ਼ ਜੀ ਇੱਥੇ ਆਏ ਦੇ ਨੇ, ਉਹ ਸਾਥੀਆਂ ਨਾਲ ਆਏ ਨੇ, ਮੈਂ ਉਹਨਾਂ ਸਾਰਿਆਂ ਦਾ ਤੇ ਆਪਣੇ ਸਾਥੀਆਂ ਦਾ, ਜੁਗਲ ਜੀ ਦਾ, ਬਿੱਲਾ ਐਮਸੀ ਦਾ, ਸੁਖਦੇਵ ਰਾਜ ਜੀ ਦਾ, ਸਾਰਿਆਂ ਦਾ ਧੰਨਵਾਦ ਕਰਨਾ ਵੀ ਉਹ ਆਏ, ਖਜੂਰੀਆ ਜੀ ਦਾ ਵੀ ਸਾਡੇ ਨਾਲ ਮਹਾਤਮਾ ਗਾਂਧੀ ਜੀ ਨੂੰ ਫੁੱਲ ਮਾਲਾ ਅਰਪਣ ਕੀਤੀਆਂ ਨੇ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਫਿਰ ਮੁੜ ਤੋਂ ਨਤਮਸਤਕ ਹਾਂ ਉਹਨਾਂ ਮਹਾਨ।
ਮਹਾਤਮਾ ਗਾਂਧੀ ਜੀ ਦਾ, ਸਾਡੇ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਹੈ ਔਰ ਹਰ ਸਾਲ ਦੀ ਤਰ੍ਹਾਂ ਪੂਰੇ ਦੇਸ਼ ਦੇ ਵਿੱਚ, ਪੂਰੇ ਰਾਸ਼ਟਰ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੀ ਛੁੱਟੀ ਹੁੰਦੀ ਹੈ। ਜਦੋਂ ਅਸੀਂ ਬਚਪਨ 'ਚ ਸਕੂਲ 'ਚ ਪੜ੍ਹਦੇ ਸੀ, ਅਸੀਂ ਜਦੋਂ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਆਉਂਦਾ ਸੀ ਤੇ ਸਾਨੂੰ ਪਤਾ ਹੁੰਦਾ ਸੀ ਕਿ ਛੁੱਟੀ ਹੋਣੀ ਹੈ। ਔਰ ਉਸ ਜਨਮ ਦਿਨ ਦੇ ਦੀ ਖੁਸ਼ੀ, ਉਸ ਤੋਂ ਪਹਿਲਾਂ ਸਕੂਲ ਦੇ ਵਿੱਚ ਰਾਸ਼ਟਰੀ ਪਿਤਾ ਦਾ ਗਾਨ ਹੁੰਦਾ ਸੀ ਔਰ ਉਹਨਾਂ ਦੀ ਜਨਮ ਦਿਨ ਦੇ ਵਿੱਚ ਉਹਨਾਂ ਦੀ ਖੁਸ਼ੀ ਵਾਸਤੇ ਹਰ ਸਕੂਲ ਦੇ ਵਿੱਚ ਇੱਕ ਫੈਸਟੀਵਲ ਹੁੰਦਾ, ਇੱਕ ਤਿਉਹਾਰ ਹੁੰਦਾ। ਔਰ ਇਸ ਤਿਉਹਾਰ ਤੋਂ ਬਾਅਦ ਹੀ ਤੁਸੀਂ ਦੇਖੋ ਹੁਣ ਪ੍ਰਭੂ ਰਾਮ ਦੀ ਰਾਮਲੀਲਾ ਵੀ ਸ਼ੁਰੂ ਹੋ ਜਾਣੀ ਹੈ, ਦੁਸਹਿਰਾ ਵੀ ਆ ਜਾਣਾ, ਦੀਵਾਲੀ ਵੀ ਆ ਜਾਣੀ ਹੈ। ਔਰ ਮੈਂ ਇੱਕੋ ਅੱਜ ਸ਼ਾਸਤਰੀ ਜੀ ਦਾ ਵੀ ਸ਼ਾਸਤਰੀ ਜੀ ਜੀ ਦਾ ਵੀ ਜਨਮ ਦਿਨ ਹੈ ਔਰ ਇਹ ਦੋ ਮਹਾਨ ਜਿਹੜੀ ਸ਼ਖਸੀਅਤਾਂ ਹੈ ਜਿਨ੍ਹਾਂ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਸਾਰਿਆਂ ਨੂੰ ਇੱਕ ਸੱਤਿਆ ਦੇ ਵਿੱਚ ਨਾਲ ਚੱਲ ਕੇ ਜਿਨ੍ਹਾਂ ਨੇ ਅੰਗਰੇਜ਼ਾਂ ਤੋਂ ਸਾਨੂੰ ਆਜ਼ਾਦ ਕਰਾਇਆ, ਸਾਡੇ ਗੁਲਾਮ ਦੇਸ਼ ਨੂੰ ਆਜ਼ਾਦ ਕਰਾਇਆ, ਉਹ ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਹੈ। ਔਰ ਇਹ ਇੱਕ ਸਾਡੇ ਵਾਸਤੇ ਬਹੁਤ ਵੱਡੀ ਪ੍ਰਾਈਡ ਹੈ ਕਿ ਅਸੀਂ ਇੱਕ ਹਿੰਦੁਸਤਾਨੀ ਹੈ ਔਰ ਅਸੀਂ ਉਹਨਾਂ ਦੇ ਵੰਸ਼ਜ ਹਾਂ ਜਿਨ੍ਹਾਂ ਨੇ ਹਮੇਸ਼ਾ ਇੱਕ ਪਿਆਰ ਨਾਲ, ਮੁਹੱਬਤ ਨਾਲ ਅੰਗਰੇਜ਼ਾਂ ਨੂੰ ਬਾਹਰ ਕੱਢਿਆ ਔਰ ਹਿੰਸਾ ਦਾ ਸਹਾਰਾ ਲੈ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਔਰ ਮੈਂ ਜ਼ਿਆਦਾ ਨਹੀਂ ਬੋਲਦਾ ਹੋਇਆ, ਅੱਜ ਸਾਰੇ ਜਿੰਨੇ ਵੀ ਸਾਡੇ ਨਾਲ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਾਡੇ ਡਿਸਟ੍ਰਿਕਟ ਦੇ ਰਕੇਸ਼ ਬਬਲੀ ਜੀ, ਸਾਡੇ ਸੀਨੀਅਰ ਸਾਡੇ ਜੁਗਲ ਅੰਕਲ ਜਿਹੜੇ ਹੈਗੇ ਨੇ, ਜੁਗਲ ਜੀ, ਜੁਗਲ ਆਪਣੇ ਕਾਉਂਸਲਰ ਸਾਹਿਬ, ਸਾਡੇ ਡਿਪਟੀ ਮੇਅਰ ਅਜੇ ਜੀ, ਦੇਸਰਾਜ ਜੀ, ਆਸ਼ੀਸ਼ ਖਜੂਰੀਆ ਜੀ ਔਰ ਸਾਡੇ ਬਿੱਲਾ ਐਮਸੀ ਜੀ ਔਰ ਸਾਡੇ ਹੋਰ ਵੀ ਗੁਲਸ਼ਨ ਜੀ, ਸਾਡੇ ਸੇਵਾ ਦਲ ਤੋਂ, ਸਾਡੇ ਪੂਰੇ ਪੰਜਾਬ ਦੀ ਇੱਕ, ਮੈਂ ਮਾਫੀ ਚਾਹੁੰਦਾ, ਮੈਂ ਸਾਰਿਆਂ ਦਾ ਨਾਮ ਨਹੀਂ ਲੈ ਪਾਵਾਂਗਾ, ਅਸ਼ਵਨੀ ਬੱਬਰ ਜੀ ਔਰ ਸਾਡੇ ਜਿੰਨੇ ਵੀ ਸੇਵਾ ਦਲ ਤੋਂ ਸਾਡੇ ਸਕੱਤਰ ਆਏ ਦੇ ਆ, ਉਹਨਾਂ ਦਾ ਵੀ ਪਠਾਨਕੋਟ ਦੇ ਵਿੱਚ ਬਹੁਤ ਬਹੁਤ ਜੀ ਆਇਆਂ ਨੂੰ। ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਅੱਜ ਸਾਡੀ ਪਾਰਟੀ ਦੀ ਜਿਹੜੀ ਮੇਨ ਸਾਡੀ ਪਾਰਟੀ ਦੀ ਜਿਹੜੀ ਮੇਨ ਫੌਜ ਹੈ, ਜਿਹਨੂੰ ਸੇਵਾ ਦਲ ਕਹਿੰਦੇ ਆ, ਅੱਜ ਉਹਨਾਂ ਨੇ ਆ ਕੇ ਸਾਡੇ ਨਾਲ ਗਾਂਧੀ ਜੀ ਦਾ ਇੱਕ ਇੱਕ ਉਹਨਾਂ ਦਾ ਜਿਹੜਾ ਅਸੀਂ ਕਰਨੇ ਆ, ਪੂਜਾ ਕਰਨੇ ਆ, ਉਹ ਅੱਜ ਉਹਨਾਂ ਦੇ ਨਾਲ ਉਹਨਾਂ ਦਾ ਜਨਮ ਦਿਨ ਮਨਾਇਆ। ਔਰ ਮੈਂ ਇਹੀ ਕਹਿੰਦਾ ਹੋਇਆ ਕਿ ਸੱਤੇ ਦੇ ਨਾਲ ਜੋ ਲੜਾਈ ਲੜੀ ਜਾਂਦੀ ਹੈ, ਉਹ ਲੜਾਈ ਬਹੁਤ ਸਾਡੇ ਰਾਹੁਲ ਗਾਂਧੀ ਜੀ ਵੀ ਸੱਤੇ ਦੇ ਦੇ ਨਾਲ ਖੜੇ ਹੋ ਕੇ ਲੜਾਈ ਲੜ ਰਹੇ ਨੇ ਔਰ ਉਸ ਲੜਾਈ ਦਾ ਤੁਸੀਂ ਦੇਖੋ ਇਲਜ਼ਾਮ ਕੀ ਆ ਰਿਹਾ ਕਿ ਉਹਦੇ ਵਿੱਚ ਹੌਲੀ ਹੌਲੀ ਅਸੀਂ ਹਰ ਜਗ੍ਹਾ ਤੇ ਸਾਡਾ ਵਰਕਰ, ਸਾਡੀ ਪਾਰਟੀ ਕਾਮਯਾਬ ਹੋ ਰਹੀ ਹੈ। ਸ਼ੁਕਰੀਆ।
ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਜਯੰਤੀ ਹੈ। ਉਹਨਾਂ ਦੇ ਨਾਲ ਸ਼ਾਂਤੀ ਦੇ ਮਸੀਹਾ, ਜੈ ਜਵਾਨ ਜੈ ਕਿਸਾਨ ਦਾ ਨਾਰਾ ਦੇਣ ਵਾਲੇ ਭਾਰਤ ਦੇ ਪੂਰਵ ਪ੍ਰਧਾਨ ਮੰਤਰੀ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ ਦਾ ਵੀ ਅੱਜ ਜਨਮ ਦਿਨ ਹੈ। ਇਹ ਦੋ ਵਿਭੂਤੀਆਂ ਜਿਹੜੀਆਂ ਭਾਰਤ ਦੇ ਭਾਰਤ ਦੀ ਦੇਣ ਹੈ, ਜਿਨ੍ਹਾਂ ਨੇ ਆਜ਼ਾਦ ਗੁਲਾਮ ਭਾਰਤ ਤੋਂ ਸਾਨੂੰ ਆਜ਼ਾਦੀ ਦਿਲਾ ਕੇ ਸਾਨੂੰ ਆਜ਼ਾਦ ਭਾਰਤ ਦੇ ਵਿੱਚ ਸਾਹ ਲੈਣ ਦਾ ਜਿਹੜਾ ਮੌਕਾ ਨਸੀਬ ਹੋਇਆ, ਇਹ ਇਹਨਾਂ ਸ਼ਖਸੀਅਤ ਸ਼ਖਸੀਅਤਾਂ ਕਰਕੇ ਹੋ ਰਿਹਾ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਸ਼ਤ ਸ਼ਤ ਨਮਨ ਕਰਦੇ ਹਾਂ, ਕਿਉਂਕਿ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਅਸੀਂ ਦੇਣ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਦੀ ਸੋਚ ਅੱਜ ਵੀ ਸੱਤਿਆ, ਅਹਿੰਸਾ ਔਰ ਤਿਆਗ ਦੇ ਮਾਰਗ ਤੇ ਚੱਲ ਕੇ ਜਿਹੜਾ ਉਹਨਾਂ ਨੇ ਬਿਨਾਂ ਸ਼ਸਤਰ ਉਠਾਏ ਜਿਹੜਾ ਅੰਗਰੇਜ਼ਾਂ ਦੇ ਨਾਲ ਜਿਹੜੀ ਲੜਾਈ ਲੜ ਕੇ ਭਾਰਤ ਨੂੰ ਆਜ਼ਾਦ ਕਰਾਇਆ, ਇਹ ਅਸੀਂ ਉਹਨਾਂ ਦੀ ਦੇਣ ਕਦੀ ਨਹੀਂ ਦੇ ਸਕਦੇ। ਅਸੀਂ ਉਹਨਾਂ ਦੇ ਮਾਰਗ ਤੇ ਚੱਲ ਕੇ ਤਪ, ਤਿਆਗ ਔਰ ਬਲੀਦਾਨ ਦੇ ਮਾਰਗ ਤੇ ਚੱਲ ਕੇ ਅਸੀਂ ਕਾਂਗਰਸ ਦੀ ਔਰ ਪੂਰੇ ਦੇਸ਼ ਭਾਰਤ ਦੀ ਆਪਾਂ ਸੇਵਾ ਕਰਾਂਗੇ। ਜੈ ਹਿੰਦ, ਜੈ ਕਾਂਗਰਸ, ਵਿਜੇ ਕਾਂਗਰਸ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs.
The Future Ready School with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.